ਅੰਮ੍ਰਿਤਸਰ ਦੀ ਪੁਲਿਸ ਨੇ ਜਾਨੋਂ ਮਾਰਨ ਦੀ ਨੀਅਤ ਦੇ ਨਾਲ ਇੱਕ ਨੌਜਵਾਨ ਤੇ ਕੀਤੇ ਹਮਲੇ ਤੇ ਪੱਗ ਦੀ ਬੇਅਦਬੀ ਦੇ ਮਾਮਲੇ 'ਚ ਦੋ ਆਰੋਪੀਆਂ ਨੂੰ ਕਾਬੂ ਕੀਤਾ ਹੈ। ਇਸ ਸੰਬੰਧੀ ਸ਼ਿਕਾਇਤਕਰਤਾ ਨੇ ਸ਼ਿਕਾਇਤ ਦਰਜ ਕਰਵਾਈ ਸੀ ਕਿ ਉਹ ਵਿਆਹ ਰਿਸੈਪਸ਼ਨ ਪਾਰਟੀ ਤੇ ਗਿਆ ਸੀ। ਇਸ ਦਰਮਿਆਨ ਜਦੋਂ ਆਪਣੇ ਘਰ ਵਾਪਸ ਆ ਰਿਹਾ ਸੀ ਤਾਂ ਕੁਝ ਲੋਕਾਂ ਨੇ ਉਸ ਦੀ ਗੱਡੀ ਦੇ ਵਿੱਚ ਵੜ ਕੇ ਉਸ ਤੇ ਜਾਨਲੇਵਾ ਹਮਲਾ ਕੀਤਾ, ਉਸ ਦੀ ਗਰਦਨ ਤੇ ਸੂਏ ਦੇ ਨਾਲ ਵਾਰ ਕੀਤੇ, ਉਸ ਦੀ ਪੱਗ ਦੀ ਬੇਅਦਬੀ ਕੀਤੀ ਸੀ, ਜਿਸ ਤੋਂ ਬਾਅਦ ਪੁਲਿਸ ਨੇ ਇਹਨਾਂ ਆਰੋਪੀਆਂ ਦੀ ਗ੍ਰਿਫਤਾਰੀ ਕੀਤੀ ਹੈ।
ਇਹ 6 ਤਰੀਕ ਦੀ ਦਰਮਿਆਨੀ ਰਾਤ ਨੂੰ, ਇੱਕ ਰਾਤ ਨੂੰ ਇੱਥੇ ਏਐਸ ਰਿਜ਼ੋਰਟ ਦੇ ਝਗੜਾ ਹੋਇਆ ਸੀ। ਇੱਥੇ ਇੱਕ ਸਾਮ ਸਿੰਘ ਨਾਂ ਦੇ ਵਿਅਕਤੀ ਨੂੰ ਜਿਹੜਾ ਵੀ ਕਾਫੀ ਗੰਭੀਰ ਸੱਟਾਂ ਲਾਈਆਂ, ਜ਼ਖਮੀ ਕਰਤਾ ਸੀ ਅਤੇ ਜੋ ਜ਼ੇਰੇ ਇਲਾਜ ਫੋਰਟਿਸ ਹੋਸਪਿਟਲ ਆ। ਇਸ ਸੰਬੰਧ 'ਚ ਕੱਲ੍ਹ ਸਾਡੇ ਵੱਲੋਂ ਜਿਹੜੀ ਹੈ FIR ਦਰਜ ਕੀਤੀ ਗਈ ਸੀ। ਉਹਦੇ ਵਿੱਚ ਜਿਹੜੇ ਪੰਜ ਦੋਸ਼ੀ ਲੋੜੀਂਦੇ ਸੀ, ਜਿਹਦੇ ਵਿੱਚੋਂ ਚਾਰ ਦੋਸ਼ੀਆਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ ਅਤੇ ਕੱਲ੍ਹ ਨੂੰ ਉਹਨਾਂ ਕੋਰਟ 'ਚ ਪੇਸ਼ ਕਰਕੇ ਰਿਮਾਂਡ ਲਿਆ ਜਾਊਗਾ। ਇਹਨਾਂ ਦਾ ਕੋਈ ਆਪਸ ਵਿੱਚ ਪੈਸਿਆਂ ਦਾ ਲੈਣ ਦੇਣ ਸੀ, ਉਸ ਤੋਂ ਲੈ ਕੇ ਆਪਸ ਵਿੱਚ ਬਹਿਸ ਹੋਈ ਅਤੇ ਉਸ 'ਤੇ ਜਿਹੜਾ ਝਗੜਾ ਹੋ ਗਿਆ।
ਭਲਵਾਨ।
ਹਾਂਜੀ, ਅਜੇ ਦੇਖਦੇ ਇਨਵੈਸਟੀਗੇਸ਼ਨ ਦੇ ਦੇਖਦੇ ਹਾਂ ਵੀ ਉਹਦਾ ਕੀ ਰੋਲ ਆਉਂਦਾ।
ਸਰ, ਕੋਈ ਪਾਸੇ ਕੋਈ ਕਹਿੰਦੇ ਕੋਈ ਵੀਡੀਓ 'ਚ ਕਹਿੰਦੇ ਤੂੰ ਆ ਰਿਹਾ।
ਹਾਂਜੀ, ਉਹ ਜਿਹੜੇ ਉਹਨਾਂ ਵੱਲੋਂ ਜਿਹਨਾਂ ਸੱਟਾਂ ਲੱਗੀਆਂ, ਉਹਨਾਂ ਵੱਲੋਂ ਲਾਇਸੈਂਸੀ ਵੈਪਨ ਸੀ, ਉਹਨਾਂ ਨੇ ਆਪਣੀ ਜਿਹੜਾ ਡਿਫੈਂਸ ਵਾਸਤੇ ਸ਼ਾਇਦ ਉਹਨੂੰ ਕੱਢਿਆ, ਯੂਜ਼ ਕੀਤਾ ਸੀ।
ਸਰ, ਕੀਤਾ ਗਿਆ ਸਰ।
ਇਹ 307 ਦੇ ਜਿਹੜੀ ਆ 148, 149 ਇਹ ਦਰਜ ਕੀਤਾ ਗਿਆ ਪਰਚਾ। ਇਹ 25 25 26 ਸਾਲ ਉਮਰ ਹੈ ਜੀ।
ਸਰ, ਅੰਮ੍ਰਿਤਸਰ ਦੇ ਰਹਿਣ ਵਾਲੇ ਸੀ?
ਹਾਂਜੀ, ਅੰਮ੍ਰਿਤਸਰ ਦੇ ਛੇਹਰਟੇ ਦੇ ਰਹਿਣ ਵਾਲੇ।
ਅੰਮ੍ਰਿਤਸਰ ਦੀ ਪੁਲਿਸ ਨੇ ਜਾਨੋਂ ਮਾਰਨ ਦੀ ਨੀਅਤ ਦੇ ਨਾਲ ਇੱਕ ਨੌਜਵਾਨ ਤੇ ਕੀਤੇ ਹਮਲੇ ਤੇ ਪੱਗ ਦੀ ਬੇਅਦਬੀ ਦੇ ਮਾਮਲੇ 'ਚ ਦੋ ਆਰੋਪੀਆਂ ਨੂੰ ਕਾਬੂ ਕੀਤਾ ਹੈ। ਇਸ ਸੰਬੰਧੀ ਸ਼ਿਕਾਇਤਕਰਤਾ ਨੇ ਸ਼ਿਕਾਇਤ ਦਰਜ ਕਰਵਾਈ ਸੀ ਕਿ ਉਹ ਵਿਆਹ ਰਿਸੈਪਸ਼ਨ ਪਾਰਟੀ ਤੇ ਗਿਆ ਸੀ। ਇਸ ਦਰਮਿਆਨ ਜਦੋਂ ਆਪਣੇ ਘਰ ਵਾਪਸ ਆ ਰਿਹਾ ਸੀ ਤਾਂ ਕੁਝ ਲੋਕਾਂ ਨੇ ਉਸ ਦੀ ਗੱਡੀ ਦੇ ਵਿੱਚ ਵੜ ਕੇ ਉਸ ਤੇ ਜਾਨਲੇਵਾ ਹਮਲਾ ਕੀਤਾ, ਉਸ ਦੀ ਗਰਦਨ ਤੇ ਸੂਏ ਦੇ ਨਾਲ ਵਾਰ ਕੀਤੇ, ਉਸ ਦੀ ਪੱਗ ਦੀ ਬੇਅਦਬੀ ਕੀਤੀ ਸੀ, ਜਿਸ ਤੋਂ ਬਾਅਦ ਪੁਲਿਸ ਨੇ ਇਹਨਾਂ ਆਰੋਪੀਆਂ ਦੀ ਗ੍ਰਿਫਤਾਰੀ ਕੀਤੀ ਹੈ।
ਇਹ 6 ਤਰੀਕ ਦੀ ਦਰਮਿਆਨੀ ਰਾਤ ਨੂੰ, ਇੱਕ ਰਾਤ ਨੂੰ ਇੱਥੇ ਏਐਸ ਰਿਜ਼ੋਰਟ ਦੇ ਝਗੜਾ ਹੋਇਆ ਸੀ। ਇੱਥੇ ਇੱਕ ਸਾਮ ਸਿੰਘ ਨਾਂ ਦੇ ਵਿਅਕਤੀ ਨੂੰ ਜਿਹੜਾ ਵੀ ਕਾਫੀ ਗੰਭੀਰ ਸੱਟਾਂ ਲਾਈਆਂ, ਜ਼ਖਮੀ ਕਰਤਾ ਸੀ ਅਤੇ ਜੋ ਜ਼ੇਰੇ ਇਲਾਜ ਫੋਰਟਿਸ ਹੋਸਪਿਟਲ ਆ। ਇਸ ਸੰਬੰਧ 'ਚ ਕੱਲ੍ਹ ਸਾਡੇ ਵੱਲੋਂ ਜਿਹੜੀ ਹੈ FIR ਦਰਜ ਕੀਤੀ ਗਈ ਸੀ। ਉਹਦੇ ਵਿੱਚ ਜਿਹੜੇ ਪੰਜ ਦੋਸ਼ੀ ਲੋੜੀਂਦੇ ਸੀ, ਜਿਹਦੇ ਵਿੱਚੋਂ ਚਾਰ ਦੋਸ਼ੀਆਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ ਅਤੇ ਕੱਲ੍ਹ ਨੂੰ ਉਹਨਾਂ ਕੋਰਟ 'ਚ ਪੇਸ਼ ਕਰਕੇ ਰਿਮਾਂਡ ਲਿਆ ਜਾਊਗਾ। ਇਹਨਾਂ ਦਾ ਕੋਈ ਆਪਸ ਵਿੱਚ ਪੈਸਿਆਂ ਦਾ ਲੈਣ ਦੇਣ ਸੀ, ਉਸ ਤੋਂ ਲੈ ਕੇ ਆਪਸ ਵਿੱਚ ਬਹਿਸ ਹੋਈ ਅਤੇ ਉਸ 'ਤੇ ਜਿਹੜਾ ਝਗੜਾ ਹੋ ਗਿਆ।
ਭਲਵਾਨ।
ਹਾਂਜੀ, ਅਜੇ ਦੇਖਦੇ ਇਨਵੈਸਟੀਗੇਸ਼ਨ ਦੇ ਦੇਖਦੇ ਹਾਂ ਵੀ ਉਹਦਾ ਕੀ ਰੋਲ ਆਉਂਦਾ।
ਸਰ, ਕੋਈ ਪਾਸੇ ਕੋਈ ਕਹਿੰਦੇ ਕੋਈ ਵੀਡੀਓ 'ਚ ਕਹਿੰਦੇ ਤੂੰ ਆ ਰਿਹਾ।
ਹਾਂਜੀ, ਉਹ ਜਿਹੜੇ ਉਹਨਾਂ ਵੱਲੋਂ ਜਿਹਨਾਂ ਸੱਟਾਂ ਲੱਗੀਆਂ, ਉਹਨਾਂ ਵੱਲੋਂ ਲਾਇਸੈਂਸੀ ਵੈਪਨ ਸੀ, ਉਹਨਾਂ ਨੇ ਆਪਣੀ ਜਿਹੜਾ ਡਿਫੈਂਸ ਵਾਸਤੇ ਸ਼ਾਇਦ ਉਹਨੂੰ ਕੱਢਿਆ, ਯੂਜ਼ ਕੀਤਾ ਸੀ।
ਸਰ, ਕੀਤਾ ਗਿਆ ਸਰ।
ਇਹ 307 ਦੇ ਜਿਹੜੀ ਆ 148, 149 ਇਹ ਦਰਜ ਕੀਤਾ ਗਿਆ ਪਰਚਾ। ਇਹ 25 25 26 ਸਾਲ ਉਮਰ ਹੈ ਜੀ।
ਸਰ, ਅੰਮ੍ਰਿਤਸਰ ਦੇ ਰਹਿਣ ਵਾਲੇ ਸੀ?
ਹਾਂਜੀ, ਅੰਮ੍ਰਿਤਸਰ ਦੇ ਛੇਹਰਟੇ ਦੇ ਰਹਿਣ ਵਾਲੇ।
ਅੰਮ੍ਰਿਤਸਰ ਦੀ ਪੁਲਿਸ ਨੇ ਜਾਨੋਂ ਮਾਰਨ ਦੀ ਨੀਅਤ ਦੇ ਨਾਲ ਇੱਕ ਨੌਜਵਾਨ ਤੇ ਕੀਤੇ ਹਮਲੇ ਤੇ ਪੱਗ ਦੀ ਬੇਅਦਬੀ ਦੇ ਮਾਮਲੇ 'ਚ ਦੋ ਆਰੋਪੀਆਂ ਨੂੰ ਕਾਬੂ ਕੀਤਾ ਹੈ। ਇਸ ਸੰਬੰਧੀ ਸ਼ਿਕਾਇਤਕਰਤਾ ਨੇ ਸ਼ਿਕਾਇਤ ਦਰਜ ਕਰਵਾਈ ਸੀ ਕਿ ਉਹ ਵਿਆਹ ਰਿਸੈਪਸ਼ਨ ਪਾਰਟੀ ਤੇ ਗਿਆ ਸੀ। ਇਸੇ ਦਰਮਿਆਨ ਜਦੋਂ ਆਪਣੇ ਘਰ ਵਾਪਸ ਆ ਰਿਹਾ ਸੀ ਤਾਂ ਕੁਝ ਲੋਕਾਂ ਨੇ ਉਸ ਦੀ ਗੱਡੀ ਦੇ ਵਿੱਚ ਵੜ ਕੇ ਉਸ ਤੇ ਜਾਨਲੇਵਾ ਹਮਲਾ ਕੀਤਾ, ਉਸ ਦੀ ਗਰਦਨ ਤੇ ਸੂਏ ਦੇ ਨਾਲ ਵਾਰ ਕੀਤੇ, ਉਸ ਦੀ ਪੱਗ ਦੀ ਬੇਅਦਬੀ ਕੀਤੀ ਸੀ, ਜਿਸ ਤੋਂ ਬਾਅਦ ਪੁਲਿਸ ਨੇ ਇਹਨਾਂ ਆਰੋਪੀਆਂ ਦੀ ਗ੍ਰਿਫਤਾਰੀ ਕੀਤੀ ਹੈ।
ਇਹ 6 ਤਰੀਕ ਦੀ ਦਰਮਿਆਨੀ ਰਾਤ ਨੂੰ ਇੱਕ ਰਾਤ ਨੂੰ ਇੱਥੇ ਏਐਸ ਰਿਜ਼ੋਰਟ ਦੇ ਝਗੜਾ ਹੋਇਆ ਸੀ। ਇੱਥੇ ਇੱਕ ਸਾਮ ਸਿੰਘ ਨਾਂ ਦੇ ਵਿਅਕਤੀ ਨੂੰ ਜਿਹੜਾ ਵੀ ਕਾਫੀ ਗੰਭੀਰ ਸੱਟਾਂ ਲਾਈਆਂ, ਜ਼ਖਮੀ ਕਰਤਾ ਸੀ ਤੇ ਜੋ ਜ਼ੇਰੇ ਇਲਾਜ ਫੋਰਟਿਸ ਹਸਪੀਟਲ ਆ। ਇਸ ਸੰਬੰਧ 'ਚ ਕੱਲ੍ਹ ਸਾਡੇ ਵੱਲੋਂ ਜਿਹੜੀ ਹੈ FIR ਦਰਜ ਕੀਤੀ ਗਈ ਸੀ। ਉਹਦੇ ਵਿੱਚ ਜਿਹੜੇ ਪੰਜ ਦੋਸ਼ੀ ਲੋੜੀਂਦੇ ਸੀ, ਜਿਹਦੇ ਵਿੱਚੋਂ ਚਾਰ ਦੋਸ਼ੀਆਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ ਤੇ ਕੱਲ੍ਹ ਨੂੰ ਉਹਨਾਂ ਕੋਰਟ 'ਚ ਪੇਸ਼ ਕਰਕੇ ਰਿਮਾਂਡ ਲਿਆ ਜਾਊਗਾ।
ਸਰ।
ਇਹਨਾਂ ਦਾ ਕੋਈ ਆਪਸ ਵਿੱਚ ਪੈਸਿਆਂ ਦਾ ਲੈਣ ਦੇਣ ਸੀ, ਉਸ ਤੋਂ ਲੈ ਕੇ ਆਪਸ ਵਿੱਚ ਬਹਿਸ ਹੋਈ ਤੇ ਉਸ 'ਤੇ ਜਿਹੜਾ ਝਗੜਾ ਹੋ ਗਿਆ।
ਭਲਵਾਨ।
ਹਾਂਜੀ, ਅਜੇ ਦੇਖਦੇ ਇਨਵੈਸਟੀਗੇਸ਼ਨ ਦੇ ਦੇਖਦੇ ਆ ਵੀ ਉਹਦਾ ਕੀ ਰੋਲ ਆਉਂਦਾ।
ਸਰ, ਕੋਈ ਪਾਸੇ ਕੋਈ ਕਹਿੰਦੇ ਕੋਈ ਵੀਡੀਓ 'ਚ ਕਹਿੰਦੇ ਕੋਈ ਆ ਰਿਹਾ ਕੋਈ।
ਹਾਂਜੀ, ਉਹ ਜਿਹੜੇ ਉਹਨਾਂ ਨੂੰ ਜਿਹਨਾਂ ਸੱਟਾਂ ਲੱਗੀਆਂ, ਉਹਨਾਂ ਵੱਲੋਂ ਲਾਇਸੈਂਸੀ ਵੈਪਨ ਸੀ, ਉਹਨਾਂ ਨੇ ਆਪਣੀ ਜਿਹੜਾ ਡਿਫੈਂਸ ਵਾਸਤੇ ਸ਼ਾਇਦ ਉਹਨੂੰ ਕੱਢਿਆ, ਯੂਜ਼ ਕੀਤਾ ਸੀ।
ਸਰ, ਕੀਤਾ ਗਿਆ ਸਰ।
ਇਹ 307 ਨੇ ਜਿਹੜੀ ਆ 148, 149 ਇਹ ਦਰਜ ਕੀਤਾ ਗਿਆ ਪਰਚਾ। ਇਹ 25 25 26 ਸਾਲ ਉਮਰ ਹੈ ਜੀ।
ਸਰ, ਅੰਮ੍ਰਿਤਸਰ ਦੇ ਰਹਿਣ ਵਾਲੇ ਸੀ?
ਹਾਂਜੀ, ਅੰਮ੍ਰਿਤਸਰ ਦੇ ਛੇਹਰਟੇ ਦੇ ਰਹਿਣ ਵਾਲੇ।